ਮੇਰੇ ਇੱਕ ਹੋਰ ਬੜੀ ਸੋਹਣੀ ਘਟਨਾ ਯਾਦ ਆਈ। ਇੱਕ ਬ੍ਰਾਹਮਣ ਦੀ ਪਤਨੀ, ਉਹਦਾ ਇੱਕ ਨੌਜਵਾਨ ਬੱਚਾ ਹੈ। ਉਸ ਬੱਚਾ ਜਿਹੜਾ ਹਲੇ ਜਵਾਨੀ ਦੀ ਉਮਰ 'ਚ ਗਿਆ, 15, 16, 17 ਸਾਲ ਦੇ ਕਰੀਬ ਹੈ ਸਮਾਂ, ਉਮਰ ਹੋਏਗੀ, ਹਲੇ ਬੱਚਾ ਹੀ ਹੈ, ਬਚਪਨ ਚੋਂ ਨਿਕਲ ਰਿਹਾ, ਜਵਾਨੀ 'ਚ ਪੈਰ ਧਰ ਰਿਹਾ, ਥੋੜ੍ਹਾ ਜਿਹਾ ਸਿਆਣਾ ਹੋ ਗਿਆ। ਉਹਦੀ ਦੋਸਤੀ ਇੱਕ ਸ਼ੂਦਰ ਦੇ ਬੱਚੇ ਨਾਲ ਹੈ, ਨੀਵੀਂ ਜਾਤ ਵਾਲੇ ਨਾਲ। ਇੱਕ ਦਿਨ ਬੱਚਾ ਲੇਟ ਹੋ ਗਿਆ। ਲੇਟ ਹੋਇਆ ਤੇ ਸ਼ੂਦਰ ਦਾ ਬੱਚਾ ਕਹਿੰਦਾ ਵੀ ਚੱਲ ਹਨੇਰਾ ਹੋ ਗਿਆ, ਖੇਡਦੇ ਖੇਡਦੇ ਥੱਕ ਗਏ, ਤੂੰ ਹੁਣ ਸਮਾਂ ਲੱਗ ਜਾਣਾ ਘਰ ਜਾਂਦੇ, ਤੂੰ ਰੋਟੀ ਮੇਰੇ ਘਰ ਖਾ ਲੈ, ਭੋਜਨ ਮੇਰੇ ਘਰ ਛਕ ਲੈ। ਉਹ ਕਹਿੰਦਾ ਠੀਕ ਹੈ, ਆਪਾਂ ਦੋਸਤ ਆ, ਅੱਜ ਮੈਂ ਤੇਰੇ ਘਰ ਖਾ ਲੈਂਦਾ। ਉਹਨੇ ਰੋਟੀ ਉਹਦੇ ਘਰ ਖਾ ਲਈ। ਘਰ ਜਾਂਦਾ ਹੈ ਬ੍ਰਾਹਮਣ ਦਾ ਬੱਚਾ, ਉੱਚੀ ਜਾਤ ਦਾ ਬੱਚਾ। ਮਾਂ ਕਹਿੰਦੀ ਹੈ, ਪੁੱਤ ਬੜੀ ਲੇਟ ਆਇਆ, ਥੱਕ ਗਿਆ ਹੋਏਗਾ, ਰੋਟੀ ਖਿਲਾ ਦਿਆਂ, ਲਾ ਦਿਆਂ? ਕਹਿੰਦਾ ਨਾ ਮਾਂ, ਰੋਟੀ ਤੇ ਮੈਂ ਖਾ ਆਇਆ। ਕਿੱਥੇ ਖਾ ਆਇਆ? ਮੈਂ ਆਪਣੇ ਦੋਸਤ ਦੇ ਘਰ ਖਾ ਆਇਆ। ਹੁਣ ਮਾਂ ਨੂੰ ਪਤਾ ਸੀ ਵੀ ਉਹ ਸ਼ੂਦਰ ਦਾ ਬੱਚਾ ਨੀਵਾਂ ਹੈ, ਨੀਵੀਂ ਜਾਤ ਦਾ। ਹੁਣ ਮਾਂ ਨੇ ਇੱਕ ਗੱਲ ਕਹੀ, ਕਹਿਣ ਲੱਗੀ, ਤੂੰ ਬਹੁਤ ਗਲਤ ਕੰਮ ਕਰਿਆ ਆ, ਤੂੰ ਬਹੁਤ ਗਲਤ ਕੰਮ ਕਰਿਆ, ਤੂੰ ਬੜਾ ਵੱਡਾ ਪਾਪ ਖੱਟਿਆ ਹੈ। ਤੂੰ ਸ਼ੂਦਰਾਂ ਦੇ ਘਰ ਰੋਟੀ ਖਾ ਲਈ, ਤੂੰ ਤੇ ਸ਼ੂਦਰ ਬਣ ਗਿਆ, ਤੂੰ ਸ਼ੂਦਰ ਦੀ ਸੰਗਤ ਕਰ ਲਈ, ਤੂੰ ਸ਼ੂਦਰ ਦੀ ਸੰਗਤ ਕਰ ਲਈ, ਤੂੰ ਸ਼ੂਦਰ ਦੇ ਘਰ ਦਾ ਖਾਣਾ ਖਾ ਲਿਆ ਤੇ ਬੜਾ ਵੱਡਾ ਪਾਪ ਹੋ ਗਿਆ, ਸਾਡਾ ਕਰਮ ਧਰਮ ਪਿੱਟਿਆ ਗਿਆ, ਆਪਾਂ ਤੇ ਨੀਚ ਬਣ ਗਏ। ਹੁਣ ਉਹ ਬੱਚੇ ਨੇ ਗੱਲ ਕਹੀ, ਕਹਿਣ ਲੱਗਾ ਮਾਂ, ਉਹ ਤਾਂ ਸੁਭਾਵਿਕ ਨਿਕਲਿਆ, ਬੱਚੇ ਨੂੰ ਐਵੇਂ ਰੱਬ ਦਾ ਰੂਪ ਨਹੀਂ ਕਹਿੰਦੇ। ਉਹਦੀ ਆਵਾਜ਼ ਜਿਹੜੀ ਹੁੰਦੀ ਹੈ ਨਾ, ਉਹ ਕਿੰਨੀ ਉਚਾਈ ਤੋਂ ਕਿੰਨੀ ਗਹਿਰਾਈ ਚੋਂ ਆ ਰਹੀ ਹੈ, ਆਪਾਂ ਕਈ ਵਾਰੀ ਸੋਚ ਨਹੀਂ ਸਕਦੇ। ਭਾਵ ਹੈ ਵੀ ਉਹ ਇੰਨਾ ਪਾਕ ਪਵਿੱਤਰ ਹੁੰਦਾ, ਉਹਦੇ ਅੰਦਰ ਜੋ ਆਉਂਦਾ ਉਹ ਬੇਬਾਕ ਬੋਲਦਾ ਤੇ ਜੋ ਬੋਲਦਾ ਸੱਚ ਬੋਲਦਾ। ਉਹ ਕਹਿਣ ਲੱਗਾ, ਹੈਰਾਨ ਜਿਹਾ ਹੋ ਕੇ ਕਹਿ ਰਿਹਾ ਵੀ ਮਾਂ, ਮੈਂ ਅੱਜ ਉਹਦੇ ਘਰ ਇੱਕ ਦਿਨ ਰੋਟੀ ਖਾ ਲਈ ਤੇ ਆਪਾਂ ਨੀਚ ਹੋ ਗਏ, ਉਹ ਤੇ ਕਈ ਸਾਲਾਂ ਤੋਂ ਸਾਡੇ ਘਰ ਰੋਟੀ ਖਾਂਦਾ, ਉਹ ਊਚ ਕਿਉਂ ਨਹੀਂ ਹੋਇਆ, ਉਹ ਬ੍ਰਾਹਮਣ ਕਿਉਂ ਨਹੀਂ ਬਣਿਆ? ਮਾਂ ਨੂੰ ਜਵਾਬ ਨਾ ਆਇਆ, ਸੋਚਾਂ 'ਚ ਪੈ ਗਈ, ਹੱਦ, ਇਹ ਗੱਲ ਤੇ ਮੈਂ ਸੋਚੀ ਨਹੀਂ। ਇਹਦਾ ਭਾਵ ਇਹ ਸੀ ਵੀ ਜੇ ਇੰਨੀ ਕੁ ਗੱਲ ਨਾਲ ਹੀ, ਰੋਟੀ ਖਾਣ ਨਾਲ ਹੀ ਕੋਈ ਊਚ ਨੀਚ ਹੋ ਸਕਦਾ ਹੈ, ਜੇ ਅਸੀਂ ਨੀਚ ਹੋ ਸਕਦੇ ਹਾਂ, ਫਿਰ ਉਹ ਵੀ ਊਚ ਹੋਣਾ ਚਾਹੀਦਾ ਹੈ, ਉਹ ਵੀ ਸਾਡੇ ਵਰਗਾ ਬ੍ਰਾਹਮਣ ਬਣਨਾ ਚਾਹੀਦਾ, ਉਹਦੀ ਵੀ ਜਾਤ ਚੇਂਜ ਹੋਣੀ ਚਾਹੀਦੀ ਹੈ। ਕਿਹੜੇ ਚੱਕਰਾਂ 'ਚ ਪਏ ਹੋ? ਆਹ ਹਾਲਾਤ ਦੁਨੀਆ ਦੇ ਬਣੇ ਹੋਏ ਸਨ। ਸਾਧ ਸੰਗਤ, ਆਪਾਂ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ ਗੁਰੂ ਨਾਨਕ ਸਾਹਿਬ ਦਾ, ਦਸਮ ਪਾਤਸ਼ਾਹ ਦਾ। ਉਹਨਾਂ ਨੇ ਸਿੱਖੀ ਦੀ ਲਹਿਰ ਚਲਾਈ, ਖੰਡੇ ਬਾਟੇ ਦੀ ਪੌਲ ਬਖਸ਼ੀ, ਸਾਰੀ ਜ਼ਾਤ ਪਾਤ ਮਿਟਾ ਕੇ ਰੱਖ ਦਿੱਤੀ। ਅੱਜ ਇੱਥੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ, ਲੰਗਰ ਛਕਦੇ ਹੋ ਭਾਈ ਤੂੰ ਕਿਹੜੀ ਜਾਤੀ ਦਾ ਹੈ, ਤੂੰ ਊਚ ਹੈ, ਨੀਚ ਹੈ, ਸ਼ੂਦਰ ਹੈ, ਚਮਾਰ ਹੈ, ਤੂੰ ਕਿਹੜਾ ਹੈ, ਕੁਝ ਵੀ ਨਹੀਂ। ਬਸ ਜੋ ਇੱਥੇ ਆ ਰਿਹਾ ਗੁਰੂ ਦਾ ਸਿੱਖ ਹੈ, ਸੰਗਤ ਹੈ, ਬਸ ਗੱਲ ਖਤਮ।
ਹਾਂ, ਇੱਕ ਹੋਰ ਬੇਨਤੀ ਕਰਦੇ ਹਾਂ, ਇਹ ਚਾਰੇ ਸ਼੍ਰੇਣੀਆਂ ਇੱਕ ਸਿੱਖ ਦੇ ਵਿੱਚ ਜ਼ਰੂਰ ਪਾ ਦਿੱਤੀਆਂ ਮਹਾਰਾਜ ਨੇ। ਚਾਰੇ ਸਿੱਖ ਦੇ ਵਿੱਚ ਚਾਰੇ ਲੱਭਣਗੇ, ਬ੍ਰਾਹਮਣ ਵੀ ਲੱਭੇਗਾ, ਵੈਸ਼ ਵੀ ਲੱਭੇਗਾ, ਖੱਤਰੀ ਵੀ ਲੱਭੇਗਾ ਤੇ ਸ਼ੂਦਰ ਵੀ ਲੱਭੇਗਾ। ਕਦੋਂ? ਜਦੋਂ ਸਿੱਖ ਬਾਣੀ ਪੜ੍ਹਦਾ, ਧਰਮ ਦਾ ਕਰਮ ਕਰਦਾ, ਆਪਾਂ ਸਾਰੇ ਬ੍ਰਾਹਮਣ ਹੈ ਉਦੋਂ, ਕਿਉਂਕਿ ਬ੍ਰਾਹਮਣ ਇਹ ਕਰਮ ਕਰਨ ਦਾ ਜੁੰਮਾ ਉਹਨੇ ਆਪਣੇ ਸਿਰ ਰੱਖਿਆ ਵੀ ਧਰਮ ਦਾ ਕਰਮ ਕੇਵਲ ਬ੍ਰਾਹਮਣ ਕਰੇਗਾ। ਜਦੋਂ ਸਿੱਖ ਬਾਣੀ ਪੜ੍ਹੋਗੇ, ਧਰਮ ਦਾ ਕਰਮ ਕਰੋਗੇ, ਆਪਾਂ ਬ੍ਰਾਹਮਣ। ਜਦੋਂ ਅਸੀਂ ਦੇਸ਼ ਲਈ ਲੜਾਂਗੇ, ਅਸੀਂ ਖੱਤਰੀ। ਜਦੋਂ ਅਸੀਂ ਵਪਾਰ ਕਰਦੇ ਹਾਂ, ਬਿਜ਼ਨਸ ਕਰਦੇ ਹਾਂ, ਜੌਬ ਕਰਦੇ ਹਾਂ, ਇਕਨੋਮੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਾਂ, ਉਦੋਂ ਆਪਾਂ ਸਾਰੇ ਵੈਸ਼ ਹਾਂ। ਤੇ ਜਦੋਂ ਆ ਕੇ ਤੁਸੀਂ ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਲੰਗਰ ਦੀ ਸੇਵਾ ਕਰਦੇ, ਆਪਾਂ ਸ਼ੂਦਰ ਬਣ ਜਾਂਦੇ ਹਾਂ। ਆਖੋ ਸਤਨਾਮ ਸ਼੍ਰੀ। ਅਸਲ 'ਚ ਮਨੁੱਖ ਦਾ ਨਾਮ ਨਹੀਂ ਸੀ, ਇਹਨੂੰ ਮਨੁੱਖਾਂ ਨਾਲ ਜੋੜ ਦਿੱਤਾ। ਇਹ ਤੇ ਸੁਭਾਅ ਹੁੰਦੇ ਨੇ। ਖੈਰ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਮਹਾਰਾਜ ਕਹਿਣ ਲੱਗੇ, ਇਹ ਭਾਈ ਚੱਕਰਾਂ ਵਿੱਚ ਨਹੀਂ ਪੈਣਾ। ਕਹਿੰਦੇ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ? ਆਪ ਨੂੰ ਚ ਬੜਾ ਉੱਚਾ ਬਣਿਆ ਫਿਰਦਾ ਹੈ, ਪਰ ਰੋਟੀ ਨੀਵੇਂ ਲੋਕਾਂ ਦੇ ਘਰੋਂ ਲੱਭਦਾ ਹੈ, ਜਿਨ੍ਹਾਂ ਨੂੰ ਤੂੰ ਨੀਵਾਂ ਕਹਿਣਾ। gurbani ਨੀਵਾਂ ਨਹੀਂ ਕਹਿ ਰਹੀ, ਜਿਨ੍ਹਾਂ ਨੂੰ ਤੂੰ ਨੀਚ ਕਹਿ ਦਿੱਤਾ, ਨੀਵੇਂ ਕਹਿ ਦਿੱਤਾ, ਤੇਰੀ ਤੇ ਰੋਜੀ ਰੋਟੀ ਉੱਥੋਂ ਚੱਲਦੀ ਹੈ। ਚੌਦਸ ਅਮਾਵਸ ਰਚ ਰਚ ਮੰਗੈ, ਕਰ ਦੀਪਕ ਲੈ ਕੂਪ ਪਰੈ। ਕਹਿੰਦੇ ਫਿਰ ਚੌਦੇ ਹੈ ਜੀ, ਅੱਜ ਅਮਾਵਸ ਹੈ ਜੀ, ਫਿਰ ਇਹਨਾਂ ਚੱਕਰਾਂ ਦੇ ਵਿੱਚ ਪਾ ਕੇ ਲੋਕਾਂ ਤੋਂ ਮੰਗ ਰਹੇ ਹੈ, ਦਕਸ਼ਣਾ ਮੰਗ ਰਹੇ ਹੈ, ਭੇਟਾ ਮੰਗ ਰਹੇ ਹੈ। ਕਰ ਦੀਪਕ ਲੈ ਕੂਪ ਪਰੈ, ਕਰ ਦਾ ਅਰਥ ਹੈ ਹੱਥ, ਦੀਪਕ ਦਾ ਅਰਥ ਹੈ ਦੀਵਾ, ਰੌਸ਼ਨੀ। ਕਹਿੰਦੇ ਇਹ ਤੇ ਇਸ ਤਰ੍ਹਾਂ ਹੋ ਗਿਆ ਜਿਵੇਂ ਕਿਸੇ ਦੇ ਹੱਥ ਤੇ ਦੀਵਾ ਹੋਵੇ ਤੇ ਬੰਦਾ ਹਨੇਰੇ 'ਚ ਖੂਹ 'ਚ ਗਿਰ ਜਾਏ, ਫਿਰ ਵੀ ਰੌਸ਼ਨੀ ਵੀ ਹੋਵੇ ਫਿਰ ਵੀ ਖੂਹ 'ਚ ਡਿੱਗ ਜਾਏ, ਇਹ ਤੇ ਬੜੀ ਮਾੜੀ ਗੱਲ ਹੈ। ਅੰਨਾ ਬੰਦਾ ਜਾਂ ਹਨੇਰੇ 'ਚ ਹੋਵੇ, ਨਹੀਂ ਦਿਖਿਆ, ਬੰਦਾ ਡਿੱਗ ਗਿਆ, ਸਮਝ ਆ ਰਹੀ ਹੈ, ਪਰ ਕਹਿੰਦੇ ਤੂੰ ਤੇ ਗਿਆਨਵਾਨ ਸੀ, ਤੂੰ ਕਿਹੜੇ ਚੱਕਰਾਂ 'ਚ ਫਸ ਗਿਆ? ਇਹ ਤੇ ਭਾਈ ਖੂਹ ਵਿੱਚ ਡਿੱਗਣ ਵਾਲੀ ਗੱਲ ਹੈ। ਤੂੰ ਬ੍ਰਾਹਮਣ ਮੈਂ ਕਾਸ਼ੀਕ ਜੁਲਹਾ, ਮੋਹਿ ਤੋਹੇ ਬਰਾਬਰੀ ਕੈਸੇ ਕਹਿ ਬਨੈ। ਹੁਣ ਕਬੀਰ ਜੀ ਖੁੱਲੇ ਆਮ ਕਹਿ ਰਹੇ ਨੇ, ਕਹਿੰਦੇ ਤੂੰ ਬ੍ਰਾਹਮਣ ਹੈ ਭਾਈ, ਤੂੰ ਮੰਨਿਆ ਹੋਇਆ, ਮੰਨ ਲਿਆ, ਮੈਂ ਤੇ ਕਹਿੰਦੇ ਕਾਸ਼ੀ ਦਾ ਜੁਲਾਹਾ ਹਾਂ, ਮੈਨੂੰ ਕੋਈ ਚਿੰਤਾ ਨਹੀਂ ਵੀ ਮੇਰੀ ਜਾਤ ਜੁਲਾਹਾ ਜਾਂ ਮੈਂ ਨੀਵਾਂ, ਨਾ, ਕੋਈ ਟੈਨਸ਼ਨ ਨਹੀਂ, ਮੈਂ ਜੁਲਾਹਾ, ਮੈਂ ਕਬੂਲ ਕਰਦਾ। ਨਾਮ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਤੂੰ ਬ੍ਰਾਹਮਣ ਮੈਂ ਕਾਸ਼ੀ ਕਾ ਜੁਲਹਾ, ਮੋਹੇ ਤੋਹੇ ਬਰਾਬਰੀ ਕੈਸੇ ਕਹਿ ਬਨੈ। ਕਹਿੰਦੇ ਹੁਣ ਆਪਣੀ ਤੇ ਭਾਈ ਬਰਾਬਰੀ ਬਣਨੀ ਕੋਈ ਨਹੀਂ, ਤੂੰ ਇੰਨਾ ਉੱਚਾ ਚੜਿਆ ਬੈਠਾ, ਮੈਂ ਬਹੁਤ ਨੀਵੇਂ, ਆਪਣੀ ਬਰਾਬਰੀ ਕਿੱਥੋਂ ਬਣਨੀ ਹੈ? ਭਾਵ ਤੂੰ ਆਪਣੇ ਮਾਣ ਵਿੱਚ, ਆਪਣੀ ਵਡਿਆਈ ਵਿੱਚ ਹੈ। ਹਮਰੇ RAM ਨਾਮ ਕਹਿ ਉਬਰੇ, ਵੇਦ ਭਰੋਸੇ ਪਾਂਡੇ ਡੂਬ ਮਰੈ। ਤੇ ਅਖੀਰ ਚ ਆ ਕੇ ਕਹਿ ਰਹੇ ਨੇ, ਕਹਿੰਦੇ ਹੇ ਪਾਂਡਾ ਜੀ, ਸਾਡੇ ਵਿੱਚ ਤਾਂ ਕੇਵਲ ਰਾਮ ਨਾਮ ਦਾ ਭਰੋਸਾ ਕੀਤਾ ਜਾਂਦਾ ਹੈ। ਅਸੀਂ ਤੇ ਰਾਮ ਦੇ ਨਾਮ ਨਾਲ, ਭਾਵ ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਉੱਭਰ ਜਾਂਦੇ ਹਾਂ। ਉੱਭਰੇ ਦਾ ਅਰਥ ਹੈ ਬਚ ਜਾਂਦੇ ਹਾਂ। ਪਰ ਤੁਸੀਂ ਕਰਮਕਾਂਡਾਂ, ਵੇਦਾਂ, ਪਖੰਡਾਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਹੋ। ਪਾਂਡੇ ਡੂਬ ਮਰੇ ਤੇ ਤੁਸੀਂ ਡੁੱਬ ਕੇ ਖਤਮ ਹੋ ਜਾਂਦੇ ਹੋ। ਆਖੋ ਸਤਨਾਮ ਸ਼੍ਰੀ। ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ। ਤੁਸੀਂ ਆਪ ਤਾਂ ਡੁੱਬਦੇ ਹੋ, ਜਿਹੜੇ ਤੁਹਾਡੇ ਪਿੱਛੇ ਲੋਕ ਲੱਗ ਜਾਂਦੇ ਨੇ, ਤੁਹਾਡੇ ਵਰਗੇ ਦੱਸੇ ਕਰਮਕਾਂਡ ਕਰਨ ਲੱਗ ਜਾਂਦੇ ਨੇ, ਚੇਲੇ ਦੀਏ ਬਹਾਏ, ਉਹ ਵੀ ਤੁਹਾਡੇ ਮਗਰੇ ਡੁੱਬ ਕੇ ਬਹਿ ਜਾਂਦੇ ਨੇ। ਆਖੋ ਸਤਨਾਮ ਸ਼੍ਰੀ। ਰਾਮ ਨਾਮ ਕਹੈ ਉਬਰੇ। ਸਾਨੂੰ ਇਹ ਕਿਹਾ ਗਿਆ ਕਿ ਹੇ ਭਾਈ, ਅਸੀਂ ਰਾਮ ਦਾ ਨਾਮ ਉਚਾਰਨਾ ਹੈ। ਉਚਰੋ ਰਾਮ ਨਾਮ ਲੱਖ ਬਾਰੀ। ਰਮੇ ਹੋਏ ਰਾਮ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ, ਜਿਹੜਾ ਸਭੈ ਘਟ ਰਾਮ ਬੁੱਲੇ, ਰਾਮਾ ਬੁੱਲੇ, ਰਾਮ ਬਿਨਾ ਕੋ ਬੋਲੇ ਰੇ, ਉਸ ਰਾਮ ਨਾਲ ਜੁੜਿਆਂ, ਉਹਦੇ ਗੁਣ ਗਾਇਨ ਕੀਤਿਆਂ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਹੋ ਜਾਏਗਾ।